ਪੈਸਿਆਂ ਦਾ ਜੰਗਾੜ ਦੇਖ ਆਪਦਾ। ਕਿਉਂ ਜੀ, ਆਪਾਂ ਸੌਦਾ ਕਰਕੇ ਬਹਿ ਜਾਈਏ, ਫੇਰ ਸਿਆਪਾ ਪੈ ਜੇ ਪਿੱਛੋਂ।
ਹਾਂ ਹਾਂ
ਇਹਦੇ ਲਈ ਤਾਂ ਸਾਰੇ ਰੁਪਈਆ ਸਤਾਰਾਂ ਅਠਾਰਾਂ ਹਜ਼ਾਰ ਮਸਾਂ
ਲਾ ਦੇ ਫਿਰ ਪੈਸੇ ਲੱਗ, ਕੋਈ ਗੱਲ ਨਹੀਂ।
ਹਾਂ,
ਹੁਣ ਤੂੰ ਵੇਚਾ ਪੈਸੇ ਕਿੱਧਰ
ਕਾਨੂੰ
ਰਾਜੂ ਲਾ ਦੇ
ਗਿਆ?
ਨਹੀਂ
ਪੱਕਾ ਮੁੱਲ ਤੂੰ ਲਾ ਦੇ ਕਿੰਨੇ
ਹਾਂ,
ਹੈ ਨਹੀਂ ਨਾ, ਮੂੰਹੋਂ ਮੰਗੀ ਤਾਂ ਮੌਤ ਵੀ ਨਹੀਂ ਮਿਲਦੀ ਹੁੰਦੀ।
ਹਾਂ।
ਦੇਖ ਲੈ ਥੱਲੇ, ਦੇਖ ਲੈ ਸਾਰਾ ਕੁਝ ਦੇਖ।
ਅੰਤ ਦੇਖ ਲੈ ਭਾਈ।
ਤੂੰ ਕਿਹੜਾ ਦੇਣਾ ਹੈ?
ਹੈ। ਨਹੀਂ ਬਾਈ, ਤੁਸੀਂ ਵੀ ਦੇਖੋ, ਬਾਪ ਪੁੱਤ ਆਏ ਹੋ, ਤੁਹਾਨੂੰ ਕੀ ਪਤਾ ਨਹੀਂ ਲੱਗਦਾ।
ਨਾ ਭਾਈ ਆ ਭਾਈ ਆ ਭਾਈ।
ਦੇਖ ਆਦਾ ਦੋਨੇ
ਹਾਂ, ਬਾਬੇ ਨੇ ਕਹੀ ਹੈ ਨਾ ਗੱਲ, ਦੋਵੇਂ ਬੱਚੇ ਇਸੇ ਦੇ ਨੇ।
ਨਾ ਮੈਂ
ਦੋਨੇ ਇਸੇ ਦੇ ਨੇ, ਆਪ ਹੀ ਪਿਆਉਂਦੀ ਆ ਦੁੱਧ।
ਅੱਛਾ, ਆਪੇ ਪਿਉਂਦੀ ਹੈ।
ਹਾਂ, ਕਰਨ ਦੀ ਲੋੜ ਨੀ।
ਅੱਛਾ, ਫੜਨ ਦੀ ਲੋੜ ਨਹੀਂ। ਧਾਰਾਂ ਧੂਰਾਂ ਤਾਂ ਭਾਈ ਸਹੀ ਨੇ।
ਠੀਕ ਨੇ ਹਾਂ।
ਦੰਦ ਵੀ ਦਿਖਾ ਦੇ ਰਾਜੂ ਬੱਕਰੀ ਦਾ।
ਹਾਂ, ਦੰਦ ਵੀ ਦੇਖ ਬਈ।
ਇਹ ਤਾਂ ਹੈਗੀ ਚੌਥੇ ਪੰਜਵੇਂ।
ਤੀਜੇ ਸੂਏ ਆ।
ਦੰਦ ਤਾਂ ਜਵਾਨ ਹੈ ਬੱਕਰੀ ਤੇ ਬੱਕਰੀ ਜਵਾਨ ਹੈ। ਬਚੇ ਦੋ ਨੇ, ਕੰਨਾਂ ਨੇ ਕਿਹੜਾ ਦੁੱਧ ਦੇਣਾ ਹੈ?
ਨਾ।
ਇੱਕ ਗੱਲ ਸੁਣ ਲਈ, ਕੰਨਾਂ ਨੇ ਦੁੱਧ ਨਹੀਂ ਦੇਣਾ, ਕੰਨ ਖਾਣ ਚ ਵੀ ਨਹੀਂ ਆਉਂਦੇ।
ਮੈਂ ਪਵਾੜੇ ਵਾਲੇ ਪਾਉਂਦੇ ਹੈਗੇ।
ਹਾਂ।
ਇੱਥੇ ਆ ਕੇ ਵਿਗੜਦਾ ਸਾਰਾ।
ਅਸੀਂ ਕੰਨਾਂ ਦੀ ਪੱਟੇ ਫਿਰਦੇ ਆ। ਇਹ ਕੰਨਾਂ ਨੇ ਨਾ ਬਹੁਤ ਕੁਛ ਕਰਤਾ।
ਕੰਨ ਤੇ ਅੱਖ
ਅਗਲਾ ਕਹਿੰਦਾ ਰਾਜੂ ਚਾਰ ਲੱਖ ਦੀ ਬੱਕਰੀ ਵਿਕਿਆ ਤੀ, ਦੋ ਦੀ ਵਿਕਿਆ ਤੀ। ਮੈਂ ਕਿਹਾ ਉਹ ਬੱਕਰੀ ਨਹੀਂ ਵਿਕੀ ਭਾਈ, ਕੰਨੇ ਵਿਕੇ ਨੇ।
ਠੀਕ ਹੈਗਾ।
ਹੁਣ ਤਾਂ ਜੇ ਤਾਂ ਨਾ ਤਾਂ ਬੱਚੇ ਵੀ ਦੋ ਸੁੱਬਰ ਨੇ, ਮਾਰ ਨਹੀਂ ਖਾਂਦੇ।
ਹਾਂ,
ਅੱਗੇ ਤਾਂ ਤੇਰੀ ਕਿਸਮਤ ਹੈ, ਤਕੜੇ ਨੇ।
ਦੋਨੇ ਤਕੜੇ ਨੇ।
ਤੇ ਬੱਕਰੀ ਵੀ ਵਧੀਆ ਕੱਦ ਕਾਠ ਦੀ।
ਨਾ ਇਹ ਤਿੰਨ ਹੋ ਗਏ।
ਪਰਾਂ ਹੋਈ ਬਾਈ, ਮੜੀ ਇਹਨੂੰ ਤੋੜ ਕੇ
ਲਓ ਜੀ, ਪਰੇ ਤੋਰ ਕੇ ਦਿਖਾ।
ਤੋਰਾ ਤੋਰਾ ਤੋਰਾ।
ਦੇਖਿਆ ਜਾ। ਪਰਮਜੀਤ, ਕਹਾਂ ਤੱਕ ਲੈ ਜਾ ਭਜਾ ਕੇ।
ਇੱਧਰ ਮਰਜ਼ੀ ਲੈ ਜਾ
ਲਿਆ ਉਰਾਂ, ਲਿਆ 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 ਭਜਾ ਕੇ।
ਚੱਕਾ ਹੋ ਗਿਆ ਗੋਲੀ ਵਾਂਗੂ।
ਭਾਈ, ਝੋਲਾ ਮਾੜਾ ਜਿਹਾ ਝੋਲਾ ਭਾਈ ਮਾੜਾ।
ਉਰੇ ਆ ਜਾ ਵੀਰੇ।
ਆ ਝੋਲਾ ਪਾ ਦੇ ਥੱਲੇ ਨਾਲ, ਝੋਲਾ ਪਾ ਦਈਏ।
ਪਾ ਦੇ ਪਾ ਦੇ, ਪਾ ਦੇ ਝੋਲਾ।
ਉਹ ਮੈਂ ਉਹਨੂੰ ਨੋਟ ਕਰੂੰਗਾ। ਬਾਈ ਉਰੇ ਆ, ਮੇਰੀ ਇੱਕ ਗੱਲ ਸੁਣ ਲੈ।
ਮੈਂ ਪਾ
ਬਾਈ, ਇੱਥੇ ਆ ਜਾਓ ਬਾਪ ਪੁੱਤ ਮੇਰੀ।
ਉਹ ਬਾਪ ਫਿਰ ਕਹਿੰਦਾ ਭਾਈ ਭਾਈ ਆ।
ਭਾਈ, ਅੱਛਾ।
ਭਾਈ ਦਾ ਚੱਲ ਕੋਈ ਨਾ, ਆਪਣੇ ਖਾ ਪੈ ਜਾਂਦਾ ਯਾਰ ਕੋਈ ਨੀ।
ਓਏ ਕਹਿੰਦਾ ਸੀ ਮੈਂ ਮੇਰੇ ਬਾਪ ਨੂੰ ਲੈ ਕੇ ਆਉਂਗਾ ਮੰਡੀ।
ਹਾਂ।
ਇਹਨੇ
ਕਿਹਾ ਨਹੀਂ ਤੈਂ? ਕਹਿੰਦਾ ਮੇਰੇ ਬਾਪ ਨੂੰ ਮੰਡੀ ਲੈ ਕੇ ਆਉਂ।
ਠੀਕ ਹੈ।
ਮੈਂ ਕਿਹਾ ਇਹਦਾ ਬ- ਬਾਪ ਲੈ ਕੇ ਆਇਆ ਹੋਣਾ ਮੰਡੀ।
ਆਇਆ ਨਹੀਂ ਉਹ।
ਇੱਕ ਗੱਲ ਸੁਣ ਲੈ, ਇਹ ਹੈ ਮੇਲਾ।
ਹਾਂ। ਠੀਕ ਹੈ ਜੀ।
ਉਹ ਬਾਈ ਚੁੱਪ ਕਰ ਦੋ ਮਿੰਟ, ਇਹਨਾਂ ਨੂੰ ਮੈਂ ਗੱਲਾਂ ਵੀ ਸੁਣਾ ਦਿਆਂ।
ਨਹੀਂ ਹੱਕ ਆ ਜੀ।
ਇਹ ਹੈ ਮੇਲਾ।
ਜਿਵੇਂ ਭਰੇ ਬਾਜ਼ਾਰ 'ਚ ਆਪਣੀ ਜਨਾਨੀ ਵਗ ਜਾਂਦੀ ਹੈ ਨਾ, ਚ ਮੇਰੀ ਹੈ ਚ ਤੇਰੀ ਹੈ, ਮੇਰੇ ਤਾਂ ਹੈ ਨਹੀਂ ਹੋਣਾ। ਭੈਣੇ ਮੈਂ ਤਾਂ ਆਹ ਚੂੜੀਆਂ ਲਊਂਗੀ, ਭੈਣੇ ਆਹ ਲਊ। ਬਾਜ਼ਾਰ 'ਚ ਚੂੜੀਆਂ ਨਹੀਂ ਪਸੰਦ ਆਉਂਦੀ ਹੱਥਾਂ ਤੇ ਹੀ।
ਆਉਂਦੀਆਂ ਨਹੀਂ ਆਉਂਦੀਆਂ।
ਐਨੇ ਹੁੰਦਾ ਰੋਟੀ ਵੇਲਾ ਜਾਂ ਤੌੜੀ ਵੇਲਾ, ਭੈਣੇ ਮੈਂ ਤਾਂ ਜਾਂਦੀ ਹਾਂ ਡੰਗਰਾਂ ਨੂੰ ਕੱਖ ਪਾਉਣੇ ਨੇ, ਮੈਨੂੰ ਲੜੂਗਾ ਤੇਰਾ ਬਾਈ। ਉਹ ਕੰਮ ਨਾ ਕਰ, ਕਦੇ ਤੂੰ ਉਧਰ ਨੂੰ ਜਾਂਦਾ, ਕਦੇ ਉਧਰ ਨੂੰ ਜਾਂਦਾ।
ਨਹੀਂ ਜਾਂਦੇ ਨਹੀਂ, ਜਾਂਦੇ ਨਹੀਂ।
ਜੇ ਤਾਂ ਆਪਦਾ ਜਿੱਥੇ ਤੇਰੀ ਪਸੰਦ ਆ ਉੱਥੋਂ ਲੈ ਲੈ, ਕੋਈ ਬੜੀ ਗੱਲ ਨਹੀਂ। ਨਹੀਂ ਜੇ ਮੇਰੇ ਤੇ ਖੜਾ ਤਾਂ ਤੇਰਾ ਮਸਲਾ ਹੱਲ ਕਰ ਦਾਂ ਮੈਂ।
ਹਾਂ, ਰੁਪਈਏ ਲਾ ਦੇ ਜਾਇਜ਼।
ਕਈ ਵਾਰੀ ਮਸਲੇ ਸਭ ਤੋਂ ਚੰਗੇ ਕਰਦੇ ਕਰਦੇ ਕੰਮ ਮਾੜੇ ਹੋ ਜਾਂਦੇ ਨੇ, ਸਾਨੂੰ ਲੋਕ ਗਾਲਾਂ ਕੱਢਦੇ ਨੇ।
ਹਾਂ, ਹੋ ਜਾਂਦੇ ਹੋ ਜਾਂਦੇ।
ਮੈਂ ਔਰ ਮਿੱਠੂ ਤਾਂ ਇੱਕ ਬਸ਼ਰਮ ਹੋ ਕੇ ਖੜੇ ਆ, ਹੋਰ ਨੁਕਸਾਨ ਹੁੰਦਾ ਸੀ ਭੱਜ ਜਾਂਦੇ ਮੰਡੀਆਂ ਛੱਡ ਕੇ। ਅਸੀਂ ਲੋਕਾਂ ਦੀ ਕਾਰ ਸੇਵਾ ਕਰਨੀ ਹੈ, ਸਾਡੀ ਦਿਹਾੜੀ ਖ- ਕਮਾ ਕੇ ਖਾਣੀ ਹੈ ਰੋਟੀ। ਜਾਵਾਂਗੇ ਕਿੱਥੇ? ਪੰਜਾਬੀ ਭਾਈ ਨੇ, ਸਾਨੂੰ ਤਾਂ ਪੰਜਾਬ ਦੇ ਵਿਚਾਰ ਦਾ ਨਜ਼ਾਰਾ ਹੈ। ਹੁਣ ਸਾਡੀ ਸਤਿ ਸ੍ਰੀ ਅਕਾਲ ਬਾਈ ਰੋਦੂ ਨੂੰ ਤੜਕੇ ਦਾ ਆਇਆ, ਮੈਂ ਤੇਰੇ ਕਨੀ ਝਾਂਕ ਤਾਂ ਲਿਆ ਤੀ, ਸਤਿ ਸ੍ਰੀ ਅਕਾਲ ਨਹੀਂ ਬੁਲਾਈ ਗਈ ਕਿਸੇ ਤੇਰੇ ਯਾਰ ਬੇਲੀ ਨੇ। ਮੈਂ ਗੱਡੀ 'ਚ ਬੈਠਾ ਆ ਰਿਹਾ ਸੀ, ਤੇਰੀ ਹਕੀਕਤ ਦੱਸਦਾ ਸੀ, ਕਹਿੰਦਾ ਬੜੀ ਸੇਵਾ ਕਰੀ ਬੰਦੇ ਨੇ। ਦੂਈ ਮੰਡੀ ਕਹਿੰਦਾ ਮੈਂ ਬੱਕਰੀਆਂ ਲਿਆ ਤੀ ਲੱਦ ਕੇ। ਹਾਂ, ਕੌਰੀਆਂ 'ਚ ਤੜਕੀ ਮੈਂ ਗੇੜਾ ਜਿਹਾ ਕੱਢ ਕੇ ਆਇਆ। ਹਾਂ, ਤੇ ਹੁਣ ਸਾਈ
ਲਈ ਜਾਵਾਂ ਚੜਾ ਕੇ ਸਾਨੂੰ ਸਾਧਨ ਕਰਾ ਸਾਧਨ ਕਰਾ ਦਿਓ।
ਹਾਂ, ਲੈ ਜਾਓ, ਲੈ ਜਾਓ। ਬਸ ਬਾਅਦ ਚ ਮਿਲ ਜੂ ਬਾਈ ਤੈਨੂੰ ਪੱਕਾ।
ਸਾਧਨ ਤਾਂ ਤੈਨੂੰ ਕੋਈ ਕਰਾਊਗਾ ਹੀ।
ਹਾਂ,
ਸਾਰੀ ਕੱਢ ਲੈ ਯਾਰ।
ਸਾਨੂੰ ਸਾਈ ਪੜਾ।
ਕਿਹੜਾ ਉਹ ਬਾਬਾ ਤੇ ਤੇਰੀ ਆ ਫਜਲੂ, ਫਜਲੂ ਦੀ ਹੈ।
ਇਹੀ ਇਹੀ ਨੂੰ ਕਰਦੇ।
ਚੱਲ
ਉਹ ਬੰਦਾ ਵੀ ਗਰੀਬ ਨੂੰ ਗਰੀਬੇ ਟੱਕਰ ਗਿਆ। ਨੇਮ ਨਾਲੇ ਫਜਲੂ ਗਰੀਬ ਆ ਵਿਚਾਰਾ, ਸਾਰੇ ਪਿੰਡ ਤੋਂ ਗਰੀਬ ਬੰਦਾ।
ਨਾ ਨਾ, ਠੀਕ ਹੈ।
ਇਹਦੀ ਬੱਕਰੀ ਵੇਚਦੇ ਆ ਚੋਰੇ ਆ ਜਾ ਖਾਏ ਲੈਣ ਦੇਣ ਤਾਂ ਤੂੜੀ। ਲੈ ਗੱਲ ਸੁਣ ਲੈ, ਸੋਲਾਂ ਹਜ਼ਾਰ ਦੀ ਬੱਕਰੀ ਵੇਚਤੀ ਦੇਖੀ।
ਰੁਪਈਏ ਬਹੁਤ ਨੇ, ਦੇਖ ਲੈ।
ਨਹੀਂ ਨਹੀਂ, ਬੜਾ ਫਰਕ।
ਇਹਦੇ ਲਈ ਵੀ ਰੁਪਈਆ ਸਤਾਰਾਂ ਹਜ਼ਾਰ ਹੈ,
ਹਾਂ, ਕੋਈ ਗੱਲ ਨਹੀਂ, ਰੁਪਈਏ ਤਾਂ ਫੇਰ ਆ ਜਾਣਗੇ ਰੁਪਈਏ।
ਹਾਂ, ਨਾ ਪਾਰ ਕਿਉਂ ਕਰੀਏ?
ਬਾਕੀ ਕੁਛ ਅਸੀਂ ਵੀ ਖਰਚਾ ਲੈਣਾ ਹੈ, ਉਸ ਗੱਡੀ ਦਾ ਖਰਚਾ।
ਉਹਦਾ ਠੀਕ ਆ।
ਦੇਖ ਲੈ, ਦੇ ਦੇ।
ਨਹੀਂ
ਪਸੰਦ ਹੈ ਤੇਰੇ ਬੱਕਰੀ?
ਹਾਂ, ਪਸੰਦ ਆ ਯਾਰ ਸਾਡੇ ਬੱਚੇ।
ਜਮਾ ਪਸੰਦ ਹੈ ਦੋਏ ਭਾਈਆਂ ਦੇ।
ਹਾਂ, ਜਮਾ। ਹਾਂ, ਠੀਕ ਆ।
ਤੇ ਲਾਲ ਚੁੰਨੀ ਲਿਆ ਗਾਹਾਂ, ਫੁਲਕਾਰੀ ਵਾਲੀ ਉੱਤੇ ਦੇਣੀ ਹੈ ਇਹਦੇ।
ਲੈ ਆਵਾਂਗੇ।
ਹਾਂ, ਲੌਰਾਂ ਕਰ ਫਜਲੂ, ਸਾਰੀਆਂ ਗੱਲਾਂ ਛੱਡ, ਧੌਣ ਚੋਂ ਕੀਲੀ ਕੱਢ।
ਕੱਢ।
ਬੱਕਰੀ ਵੇਚਤੀ ਪੂਰੀ ਅਠਾਰਾਂ ਹਜ਼ਾਰ ਦੀ। ਚੱਕ
ਨਹੀਂ ਨਹੀਂ, ਉਹ ਨਹੀਂ, ਉਹ
ਇਹ ਫੜ ਲੈ।
ਬਸ ਹੁਣ ਨਹੀਂ ਫਿਰ ਮੈਂ ਬਿੰਦੇ ਮੈਨੂੰ ਪਕਾਈ ਨਾਲੋਂ ਕਰਤਾ, ਇਹਨਾਂ ਪੈਸੇ ਨਹੀਂ ਹੈਗੇ।
ਇਹ
ਉਹਨੇ ਮੈਨੂੰ ਜੇਬ ਦਾ ਪਰਦਾ ਦੱਸਤਾ।
ਉਹ
ਸਾਰੇ ਦਿਖਾ ਤੈਨੂੰ ਸਭ। ਫੜ ਲੈ ਯਾਰ।
ਨਹੀਂ ਦੇਣੀ ਤੇਰੀ ਮਰਜ਼ੀ
ਤੇਈ ਹਜ਼ਾਰ ਦੀ ਲੈ ਯਾਰ ਅੱਜ ਕੱਲ੍ਹ।
ਨਾ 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 ਯਾਰ, ਬੜਾ
ਨਹੀਂ,
ਹੈ
ਨਾ ਨਾ
ਹੈ ਦਮ ਕੁਛ ਬਾਈ। ਨਹੀਂ, ਮੈਂ ਕਿਸੇ ਗਰੀਬ ਦੀ ਮਾਰ ਨਹੀਂ ਕਰਦਾ।
ਚੱਲ ਉਹ ਆਪਣਾ ਵੀ।
ਨਾ ਨਾ।
ਲੋਕ ਤਾਂ ਮੈਨੂੰ ਕਹਿੰਦੇ ਨੇ ਹਰਾਮੀ, ਪਰ ਮੈਂ ਹਰਾਮੀ ਨਹੀਂ ਹੈਗਾ।
ਕੋਈ ਦਲਾਲ ਨੂੰ ਤਾਂ ਹਰੇਕ ਹੀ ਕਹਿੰਦਾ ਹੈ, ਕਹਿੰਦਾ।
ਪਰ ਰ- ਹਾਂ, ਉਹਦਾ ਮ- ਕਿਹਾ ਨਹੀਂ ਤੇ ਕਹਿੰਦਾ ਝੂਠਿਆ ਦਲਾਲਾ ਤੇਰੇ ਹੱਡ ਪੈਰ ਵੱਢੇ ਜਾਣਗੇ।
ਹਾਂ
ਸਾਡੇ ਤਾਂ ਰੋਜ਼ੇ ਵੱਢਦੇ ਨੇ ਬਈ।
ਬਈ, ਸਾਰਿਆਂ ਨੂੰ ਇਹੀ ਆ, ਮੈਂ ਵੀ ਇਹੀ ਆ। ਅਸੀਂ ਮੈਸਾਂ ਦਾ ਤੇ ਗਾਈਆਂ ਦਾ ਕਰਨੇ ਵਪਾਰ। ਸੱਚੀ ਗੱਲ ਆ, ਇਹ ਗਾਲਾਂ ਦਿੰਦੇ ਨੇ ਲੋਕ।
ਅੱਛਾ, ਦੇ ਦੇ ਫਜਲੂ, ਪੈਸੇ ਨਹੀਂ ਖਸਮਾਂ ਨਾਲ ਵੇ।
ਤੇਈ ਹਜ਼ਾਰ ਦੀ ਲੈ। ਉਹ ਨਹੀਂ, ਉਹਦਾ ਫਿਰ ਰਾਜੂ ਬੱਕਰੀ ਵੀ ਚੰਗੀ ਆ ਨਾ, ਦੋ ਮੇਮਣੇ, ਉਹਦਾ ਕੀ ਫਾਇਦਾ ਨਾ।
ਓਏ ਚੰਗੇ ਕਰਕੇ ਲੈਨੇ ਆ।
ਹਾਂ ਹਾਂ।
ਦੋ ਮਿੰਟ ਤੁਹਾਡੀ ਵੀਡੀਓ ਬੰਦ ਕਰ ਲਿਓ। ਉਹ ਖਰਜਾ ਖਸਮ ਆਉਂਦਾ ਮੰਡੀ ਜਾ ਕੇ ਅਗਲਾ ਗਿੱਦੜ ਬਣ ਜਾਂਦਾ ਹੈ।
ਆਜ ਨਹੀਂ, ਤੂੰ ਇੱਧਰ ਆ ਜਾ।
ਕੁੱਤੇ ਪੈ ਜਾਂਦੇ ਨੇ ਗੈਲ, ਟੁੱਟ ਜਾਂਦੀ ਹੈ ਵਿਚਾਰੋ ਕੱ- ਕੱਚੀ ਕੈਲ ਹੈ। ਕਿੱਧਰ ਹੈ ਬਾਈ ਬਾਬਾ? ਹੱਸ ਕੇ ਗੱਲ ਨਾ ਕਰ, ਮੱਝਾਂ ਦਾ ਦਲਾਲ ਹੈ ਤੂੰ। ਹਾਂ, ਆ ਤਾਂ ਗਿਆ ਨਾਲ।
ਐ ਨਹੀਂ ਗੱਲ ਬਣਦੀ ਹੈਗੀ।
ਐ ਗੱਲ ਨਹੀਂ ਬਣਨੀ ਹੱਸੇ ਤੋਂ, ਜੇ ਤਾਂ ਕੱਢ ਲੈ ਪੈਸੇ।
ਨਹੀਂ ਨਹੀਂ, ਪੈਸੇ ਹੁੰਦੇ ਯਾਰ ਸਾਡੇ ਕੋਲ ਨੂੰ ਜੀ ਕਰਦਾ ਸੀ ਜਿੰਨੇ ਹੈਗੇ ਨੇ ਫੜਾ।
ਨਹੀਂ ਫਿਰ ਲਾਣੇਦਾਰ ਐ ਤਾਂ ਬੱਕਰੀ ਅਗਲੇ ਦੀ ਹੁਣ ਮੈਂ ਕਿਵੇਂ ਲੈ ਕੇ ਦੇਵਾਂ, ਕੇਸ ਅੜ ਗਿਆ। ਫਿਰ ਤੂੰ ਸਸਤੀ ਲੈ ਲੈ ਕੋਈ, ਛੱਡੇ ਦਾ ਪੈਂਦਾ।
ਨਹੀਂ ਨਹੀਂ, ਤਾਂ ਨਾ ਦੇ ਦੇ ਫਿਰ, ਹੁਣ ਕੀ ਅਗਲੇ ਦੀ ਚੀਜ਼ ਆ।
ਫਿਰ ਤੂੰ ਸਸਤੀ ਲੈ ਲੈ ਕੋਈ, ਕਿਉਂ ਵੀ?
ਕੀ ਮੰਗਿਆ ਕੀ ਆ?
ਉਹਨੇ ਫਜ਼ਲੂ ਨੇ ਮੰਗਿਆ ਛੱਬੀ ਹਜ਼ਾਰ।
ਕਿਹੜੇ ਦਾ?
ਓਏ ਆ ਬੱਕਰੀ ਆ, ਦੋ ਛੇਲੂ ਨੇ ਥੱਲੇ।
ਅੱਛਾ, ਠੀਕ ਆ। ਇਹ ਵੀ ਦੋ ਬੱਚੇ ਨੇ ਬੱਕਰੀ ਮਗਰ, ਛੱਬੀ ਹਜ਼ਾਰ ਰੁਪਏ ਮੰਗ ਲਿਆ।
ਹਾਂ ਹਾਂ, ਇੱਕ ਆ ਤੇ ਨਾਗਰਾ,
ਕੀ ਆ?
ਕਿੰਨਾ ਲਾਤਾ ਬਾਬਾ ਆਪਾਂ?
ਇੱਕ ਆ ਤੇ ਡੱਬਾ।
ਅਸੀਂ ਲਾਇਆ ਸੀ ਸਤਾਰਾਂ ਫਿਰ ਅਠਾਰਾਂ ਹਨਾ।
ਅਠਾਰਾਂ ਕਰਤਾ ਬਾਬਾ ਨੇ।
ਅਠਾਰਾਂ ਹਜ਼ਾਰ ਲਾਤਾ।
ਹੂੰ।
ਉਹ ਕਹਿੰਦਾ ਰਾਜੂ ਮੈਂ ਬਾਈ ਤੋਂ ਘੱਟ ਦੇਣੀ ਨਹੀਂ, ਮੇਰੇ ਕੰਨ 'ਚ ਫੂਕ ਮਾਰੀ ਆ ਮੇਰੇ ਨੇ। ਹੁਣ ਹੁਣ ਉਹਨੂੰ ਕਿੰਨਾ ਕੁ ਵਿਚਾਰੇ ਨੂੰ ਤੋੜਾਂਗੇ।
ਕਿੱਥੇ ਆ ਫਜ਼ਲੂ ਨੂੰ? ਉਰੇ ਲੈ
ਫਜ਼ਲੂ ਇਹ ਪਤਾ ਨਹੀਂ ਕਿੱਥੇ ਆ ਖੜਾ ਫਜ਼ਲੂ
ਫਜ਼ਲੂ
ਹੈ ਵੀ ਫਜ਼ਲੂ ਉਹ ਗਰੀਬ ਹੈ ਵੀ ਮੋਰਚਾ ਜੇ ਹੁੰਦਾ ਤਕੜਾ ਫੇਰ ਮੈਂ ਖਵਾ ਦਿੰਦਾ ਮਾਕੜਾ।
ਪਿੱਛੇ ਖੜਿਆ ਵਿਚਾਰਾ।
ਹਾਂ, ਹੁਣ ਮੈਂ ਕਰਾਂਗੀ ਦੋਏ ਪਾਸੇ ਕੇ ਉਹਦੀ ਵਿਚਾਰੇ ਦੀ ਅੱਖ ਫੁੱਟੀ ਹੋਈ ਹੈ, ਗਰੀਬ ਹੈ ਉਹ ਵੀ,
ਦੋ ਹੀ ਗਰੀਬ ਨੇ।
ਗਰੀਬ ਨੇ। ਫਿਰ ਜੇ ਤਾਂ ਹੋਰ ਕਰਦੇ ਆ ਅਸੀਂ ਸਾਰੀ ਮੰਡੀ ਚੋਂ ਦਸ ਹਜ਼ਾਰ ਰੁਪਈਆਂ ਦੀ ਤੇਰੇ ਪਿੱਛੇ ਢਾਲ ਪਾ ਲਾਨੇ ਆ।
ਹੂੰ।
ਕਿਉਂ ਜੀ? ਕੋਈ ਤਾਂ ਗੱਲ ਫਿਰ ਹੋਰ ਕੀ ਕਰਾਂ ਬਈ ਮੈਂ? ਮੇਰੀ ਗਲਤ ਗੱਲ ਨਹੀਂ ਇੱਕ ਵੀ ਹੋਊਗੀ, ਜਵਾਬ ਨੂੰ ਜਵਾਬ ਦਊਂ ਮੈਂ ਗੱਲ ਦਾ।
ਉਹ ਲੋਹੜੀ ਹੈਗੀ।
ਸੁਣ ਲੈ ਕੌਣ ਕਰੇ ਇੱਕ ਪਾਸੇ।
ਲੋਹੜੀ ਕੌਣ ਸੁਣਦਾ।
ਹੁਣ ਕੀ ਕਰਾਂ,
ਆ ਲਾ ਚੱਲ ਚਲੀਏ।
ਤੂੰ ਮੂੰਗਫਲੀ ਬਾਅਦ ਚ ਖਾ ਲਈ।
ਹੁਣ ਕੀ ਕਰਾਂ ਬਾਈ? ਜੇ ਤਾਂ ਪੈਸੇ ਪੂਸੇ ਮੰਗਾ ਲੈ
ਜੇ ਬਣਦੇ ਨੇ ਦੇਖੋ ਫਿਰ ਤਾਂ ਦੇਖੋ।
ਹੈਗੇ ਆ ਸਭਾ ਖੜੀ ਐ, ਆ ਜਾ। ਮੇਰੀ ਮੇਰੀ ਜ਼ਬਾਨ ਨਾ ਕੱਚੀ ਕਰਦੀ ਆ ਲੱਗੂ, ਫੜਾ ਪੈਸੇ ਤੂੰ ਪੰਜ ਸੌ ਆਪਣੇ ਲੋ ਨਾ ਨਿਕਲੇ, ਕਿਉਂ ਜੇਬ ਦਾ ਪੜਦਾ ਹੁੰਦਾ ਹੈ।
ਹਾਂਜੀ ਹਾਂਜੀ ਹਾਂਜੀ।
ਬੇਇੱਜ਼ਤੀ ਦਾ ਸਵਾਲ ਹੈ ਵੀ ਜੇ
ਹਾਂਜੀ।
ਬੇਇੱਜ਼ਤੀ ਇੱਜ਼ਤ ਦਾ ਸਵਾਲ ਆ।
ਆਪਾਂ ਵਿਗਿਆਨੀ ਨਾਲ ਆਪਦੇ ਘਰ ਦੀ ਚੁੱਲ੍ਹੇ ਦੀ ਅੱਧੀ ਪੱਕੀ ਖਾ ਕੇ ਟਾਈਮ ਕੱਢ ਲਓ, ਨਹੀਂ ਸਬਜ਼ੀ ਬਣਦੀ ਤਾਂ ਚਿੱਬੜਾਂ ਦੀ ਚਟਣੀ ਕਰਕੇ ਖਾ ਲਓ ਭਾਈ, ਟਾਈਮ ਤਾਂ ਕੱਢਣਾ ਹੀ ਹੈ। ਇਹਨੂੰ ਜਾਣ ਦੇ ਜਿੱਧਰ ਜਾਂਦਾ, ਕਿਤੇ ਨਹੀਂ ਜਾਂਦਾ ਮੰਡੀ ਚੋਂ।
ਜਾਣ ਦੇ।
ਗੱਲ ਸੁਣ ਭਾਈ, ਆਹ ਰੁਪਈਏ ਨੇ ਸਾਢੇ ਅਠਾਰਾਂ ਹਜ਼ਾਰ।
ਠੀਕ ਹੈ ਜੀ।
ਉਹ ਕਹਿੰਦਾ ਮੈਂ ਵੀ ਜਮੀ ਗਰੀਬ ਆ, ਕਈ ਦਿਨਾਂ ਦਾ ਮੈਨੂੰ ਫੋਨ ਕਰੀ ਜਾਂਦਾ
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਕਰੀ ਜਾਂਦਾ ਹਾਂ।
ਵੀ ਭਾਈ ਸ਼ਹਿਰ ਬੁਢਲਾਡੇ ਤੋਂ ਮੈਂ ਆ ਜਾ, ਮੇਰੀ ਅੱਖ ਫੁੱਟ ਗਈ ਭਈ ਕਿਸਾਨ ਧਰਨੇ 'ਚ, ਵੀ ਭਾਈ ਮੈਨੂੰ ਗਰੀਬ ਨੂੰ ਕੋਈ ਬੱਕਰੀ ਦਵਾ ਦੇ।
ਆਹੋ। ਠੀਕ ਹੈ ਜੀ। ਠੀਕ ਹੈ ਜੀ।
ਹੁਣ ਪੰਜ ਸੌ ਰੁਪਈਆ ਉਹ ਕਹਿੰਦਾ ਮੈਂ ਖਿੱਚ ਖਿਚਾ ਕੇ ਜਿਵੇਂ ਮਰਜ਼ੀ ਕਰਾਂ, ਉੱਨੀ ਹਜ਼ਾਰ ਦੀ ਬੱਕਰੀ ਦੇ ਦੇ।
ਬਸ ਉਹ ਦੇ ਦੇ ਫਿਰ।
ਫੜ ਲੈ ਯਾਰ।
ਓਏ ਦੇ ਦੇ, ਤੂੰ ਹੀ ਹੋ ਜਾ ਨੀਵਾਂ।
ਹੋਰ
ਗੱਲ ਸੁਣ, ਪਿੰਡ ਵੀ ਬਹੁਤ ਦੂਰ ਆ ਕਲਾਣਾ।
ਉਹ ਫਿਰ ਮੋਬਾਈਲ ਤੇ ਪਵਾ ਦੇ ਤੇ ਨਹੀਂ ਨਹੀਂ ਵੀ ਉਹ ਜਿਹਾ ਕਰ ਲੈਂਦੇ ਆ, ਮੋਬਾਈਲ ਤੇ ਪਵਾ ਦੀ ਕੁਛ।
ਕਿਰਾਇਆ ਕੱਪੀ ਬਹੁਤ ਪੈ ਜੂ ਨਾਲੇ।
ਨਾ ਯਾਰ, ਬੰਦ ਤੇ ਮਾੜਾ ਜੀ।
ਹੈ।
ਹੈ ਪਤਾ ਮੈਨੂੰ।
ਹੂੰ।
ਹਾਂ, ਮੋਬਾਈਲ ਤੇ ਪਵਾ ਦੀ ਨੂੰ ਕਦੇ ਫੇਰ ਹੋ ਜਾਂਦਾ ਸੌਦਾ।
ਜੇ ਹੁਣ ਦੇ ਬਾਈ ਨਾ ਲਾਰਾ ਨਹੀਂ
ਜਿੰਨੇ ਹੈਗੇ ਉਹਨੇ ਦੇ ਦੀ, ਬਾਕੀ ਉਹਦੇ ਪਵਾ ਦੀ।
ਹੈ
ਜਿੰਨੇ ਹੈਗੇ ਉਹਨੇ ਦੇ ਦੀ, ਬਾਕੀ ਮੋਬਾਈਲ ਤੇ ਪਵਾ ਦੀ।
ਪਿੰਡ ਕਲਾਣਾ ਸੁਣਿਆ ਤੂੰ, ਅਸੀਂ ਤਾਂ ਤੇਰਾ ਘਰ ਨਹੀਂ ਜਾਣਦੇ।
ਹੂੰ।
ਰੱਬ ਵਿਚਾਲੇ ਆਪਣੇ।
ਗੱਲ ਪੱਕੀ ਆ ਫਿਰ।
ਜਿਹੜੇ ਘਟ ਗਿਆ ਮੁੰਡੇ ਦੇ ਮੋਬਾਈਲ ਤੇ ਪਾ ਦੀ, ਨੰਬਰ ਲੈ ਜਾ, ਤੇਰਾ ਨੰਬਰ ਦੇ ਜਾ।
ਹੋਰ ਪੈਸੇ ਨਹੀਂ ਬਾਬਾ ਲੈਣਾ ਕਰੋ।
ਫਿਰ ਆਪਾਂ ਤਾਪ ਵਾਲੇ ਨਾਲ ਨਾ ਪਈਏ, ਆਪਾਂ ਨੂੰ ਵੀ ਤਾਪ ਕਿਉਂ ਚੜਾਈਏ ਆਪਣੇ ਸਰੀਰ ਨੂੰ?
ਸਿੱਧਾ ਕਰ।
ਗੱਲ ਪੱਕੀ ਆ ਫਿਰ, ਦੇਖ ਲੈ
ਆਪਾਂ ਕੋਈ ਉਧਰ ਜਾ ਕੇ ਮੰਦੀ ਜੀ ਗੋਲੀ ਲੈ ਲੈਣੀ ਆ ਸਿਰ ਦੁਖਦੇ ਦੀ, ਚੁਆਨੀ ਠੇਨੀ ਵਾਲੀ ਖਾ ਕੇ ਉਹਦਾ ਟਾਈਮ ਲੰਘਾ ਲਾਂਗੇ, ਸਿਰ ਦੁਖਣੋਂ ਹਟ ਜਾਊਗਾ।
ਆ ਬੱਕਰੀ ਹੋਰ ਲੈ ਲਓ।
ਫਿਰ ਇਹਨੂੰ ਛੱਡਦਾ ਨੇ ਆ।
ਕਿਉਂ ਮੈਂ ਵੀ ਕੀ ਦੇਖ ਲਾ ਆ ਬਕਰੂ ਦੇ ਦੇ ਯਾਰ।
ਆਪੇ ਆਪਾਂ ਕਹਿੰਦੇ ਯਾਰ ਕਰ ਦਿੰਦੇ ਘਾਟਾ ਵਾਧਾ। ਓ ਯਾਰ ਹਜ਼ਾਰ ਪੰਜ ਹੁੰਦਾ ਬਾਈ, ਦੇਖ ਲੈ ਯਾਰ, ਤੇਰਾ
ਦੇਖ ਲਾ, ਪਊ ਦੇ ਦੇ ਯਾਰ, ਨਹੀਂ ਕੋਈ ਚੱਕਰ
ਤੂੰ
ਹੁੰਦਾ ਨਾ ਕਾਹਨੂੰ
ਨਹੀਂ
ਐ ਕਰ,
ਹੁੰਦਾ।
ਹੈ।
ਗੱਲ ਸੁਣ ਸਾਰੀ, ਓਏ ਚੁੱਪ ਬਈ, ਕੇਸ ਨੂੰ ਮੈਂ ਨਿਮੇੜਦਾ, ਨਿਮੇੜ ਦਿਆਂ।
ਹੋਰ ਹੋਰ ਅੱਜ
ਇਹ ਬੱਕਰੀ ਪੂਰੀ ਵੀਹ ਹਜ਼ਾਰ ਦੀ ਤੈਨੂੰ ਦਵਾਉਣਾ, ਸੁਣ ਲੈ ਗੱਲ। ਅਠਾਰਾਂ ਹਜ਼ਾਰ ਇਹਨਾਂ ਨੂੰ ਦੇ ਦੇਣਾ, ਪੰਜ ਸੌ ਤੇਰਾ ਵਾਪਸ ਕਰ ਦੇਣਾ, ਦੋ ਹਜ਼ਾਰ ਇਹਨਾਂ ਦੇ ਖਾਤੇ 'ਚ ਪਵਾ ਦੀ, ਤੇਰੇ ਔਰ ਸਾਡੇ ਵਿਚਾਲੇ ਰੱਬ ਹੈ।
ਪਵਾ ਦੀਆਂ ਭਾਈ। ਨਾ ਨਾ, ਫਿਰ ਕੱਚੀ ਗੱਲ ਨਾ ਕਰੀ।
ਇਹ ਬੰਦਾ ਸੱਚਾ ਹੈ, ਘਰੇ ਜਾ ਕੇ ਮੁੱਕਰ ਜੇ ਮੈਂ ਉਰੇ ਕਹਿ ਦੇ ਮੈਂ ਹਾਂ ਪਵਾ ਦੂੰਗਾ, ਬੰਦਾ ਸੱਚਾ, ਇਹਦਾ ਨਿਚੋੜ ਲੈ ਲਿਆ।
ਨਾ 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 ਨਾ, ਇਹ ਗੱਲ ਨਹੀਂ ਹੁੰਦੀ।
ਉਹਦੇ ਕੋਲੇ ਕਿੰਨੇ ਪੈਸੇ ਨੇ?
ਇਹਦੇ ਲਈ ਉੱਨੀ ਹਜ਼ਾਰ ਹੈ।
ਲੈ ਉੱਨੀ ਹਜ਼ਾਰ ਦੇ ਯਾਰ, ਲੈ ਜਾ ਕੇ ਬੱਕਰੀ
ਲੈ।
ਲੈ ਸ਼ਾਬਾਸ਼, ਫਜ਼ਲੂ ਦੀ
ਦੇ।
ਹਾਂ
ਝੰਡੀ, ਫਜ਼ਲੂ
ਕੋਈ ਨਾ ਫਾਕਰੂ ਨਵੇੜੀ ਯਾਰ।
ਦੇ ਦੇ ਭਰਾ।
ਇੱਥੇ।
ਫਜ਼ਲੂ ਦਾ ਜਿੰਦਾਬਾਦ, ਸਭ ਤੋਂ ਵਪਾਰੀ ਵਧੀਆ।
ਹੋਰ।
ਬਹੁਤ
ਵਾਹ ਓਏ ਫਜ਼ਲੂ, ਇਹ ਫਜ਼ਲੂ ਨੇ ਬੰਦੇ ਦੀ ਇੱਜ਼ਤ ਕਰੀ ਹੈ।
ਲੈ ਕੋਈ
ਯਾਦ
ਜਿੰਨਾ ਸੁਣੇ, ਜਿੰਨਾ ਆਲੇ ਦੁਆਲੇ ਦਾ ਵਪਾਰੀ ਹੈ, ਦੂਰ ਦੂਰ ਦਾ ਸਾਡੀ ਵੀਡੀਓ ਸੁਣ ਰਿਹਾ ਹੈ, ਫਜ਼ਲੂ ਤੇ ਮੇਵੀ ਲਵੇ ਆਓ, ਸਸਤਾ ਮਾਲ ਲਿਜਾਓ, ਪੂਰੀਆਂ ਬੱਕਰੀਆਂ ਬੱਕਰੇ ਕੁਆਲਿਟੀ ਦੇ।
ਹੂੰ ਵਧੀਆ।
ਬਹੁਤ ਬਹੁਤ ਧੰਨਵਾਦ ਦਾ। ਤੁਹਾਡਾ ਪਿੰਡ ਕਿਹੜਾ ਬਾਈ?
ਪਿੰਡ ਰੂੜੇ ਕੀ ਆ।
ਪਿੰਡ ਰੂੜੇ ਕੀ ਦੇ।
ਲੈ ਲੈ ਯਾਰ।
ਖੁਸ਼ ਹੈ
ਜਮਾ ਖੋ ਜਾ।
ਲੈ ਕੇ ਜਾਂਦਾ ਮੁੱਠੀ ਮੈਂ ਖਾਨਾ
ਨਾ ਨਾ, ਠੀਕ ਹੈ ਗੱਲ।
ਬਾਈ ਨੂੰ ਬਸ ਬਾਈ।
ਇੱਕ ਮੇਰੀ ਉਹ ਬੋਲ ਕਿਉਂ ਜੀ?
ਲੈ ਜਾ।
ਲੈ ਬੱਚੇ ਲਾ ਕੇ ਦੇਖ ਲੈ ਬਾਈ, ਚਗਾ ਕੇ ਦੇਖ ਲੈ।
ਬੱਚੇ ਲਾ ਕੇ ਦੇਖ, ਛੱਡ ਕੇ ਦੇਖ ਲੈ ਬਈ ਆਪੀ ਚੱਲੂ।
ਤੈਨੂੰ ਹੁਣ ਮਾੜੀ ਐ ਚੰਗੀ ਐ, ਉਹ ਰੱਬ ਦੀ ਮਰਜ਼ੀ। ਅਸੀਂ ਅੱਜ ਦੀ ਘੜੀ ਚੰਗੀ ਦੇ ਕੇ ਤੋਰੀ ਐ ਤੈਨੂੰ।
ਚੰਗੀ ਆ ਬਾਈ, ਚੰਗੀ।
ਮੈਂ ਨੀ ਇੱਕ ਬਿੰਦ ਦੀ ਜ਼ਿੰਮੇਵਾਰੀ ਲੈਂਦਾ, ਸੁਣਦੀ ਐ ਸਾਡੀ ਵੀਡੀਓ।
ਨਾ
ਕਿਉਂ ਤਰਸੇਮ? ਲੋਕ ਕਹਿੰਦੇ ਰਾਜੂ ਐ ਕਰਦਾ, ਫਲਾਨਾ ਕਰਦਾ।
ਨਾ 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 ਨਾ।
ਮੈਂ ਤਾਂ ਆਪਦੇ ਤਨੋਂ ਮਨੋਂ ਲੋਕਾਂ ਦੇ ਭਲੇ ਕਰਵਾਏ ਨੇ। ਹੈਂ, ਤੇਰੀ ਗੱਲ ਤੇ ਫੁੱਲ ਚਾੜ ਤੇ ਤੈਨੂੰ ਉੱਨੀ ਹਜ਼ਾਰ ਦੀ ਬੱਕਰੀ ਮੈਨੂੰ ਪੰਜ ਸੌ ਹੋਰ ਕੱਢ ਰੁਪਈਏ ਦੀ ਜੀ।
ਸਾਰੀਆਂ ਵੀਡੀਓ ਦੇਖਦਾ ਮੈਂ ਕੱਲੀ ਕੱਲੀ।
ਚੱਕ ਓਏ ਫਜ਼ਲੂ,
ਹੋਰ ਕਰਾ ਭਰਾ।
ਲੈ ਬਾਈ ਮੈਂ ਵੀ ਇਹਨੂੰ ਬੌਲੇ ਨੂੰ ਕਿਹੜੇ ਗਿਣਨੇ ਹੋ?
ਕੋਈ ਓਏ ਇਹਨੇ ਗਿਣ ਲੂ ਗਿਣ ਲੂ ਗਿਣ ਲੂ।
ਚੱਲੂਗਾ।
ਮੈਂ ਇਹ ਵਾਲਾ ਮੈਂ ਗਿਣਨ ਜਮੇ ਨਹੀਂ ਜਾਣਦਾ।
ਬੱਕਰੀ ਕਿੱਥੇ ਆ? ਬੱਕਰੀ ਦਿਖਾ
ਕਿੰਨੇ ਹੋ ਗਏ?
ਚਲਾਇਆ ਦਾ ਰੌਲਾ।
ਆ ਉਹ ਬੱਕਰੀ ਦਿਖਾਈ।
ਹਜ਼ਾਰ।
ਇੱਧਰ ਹੀ ਵਗ ਗਈ।
ਇਹ ਪਿੱਛੋਂ ਗਿਣਾ, ਇਹ ਹਜ਼ਾਰ ਹੋ ਗਿਆ, ਦੋ ਹਜ਼ਾਰ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਸਾਢੇ ਸਤਾਰਾਂ। ਖੜ ਜਾ ਭਾਈ, ਪੂਰੇ ਕਰੂੰਗਾ ਬਾਈ ਤੇਰੇ। ਇਹ ਅਠਾਰਾਂ ਹੋ ਗਏ।
ਹੂੰ।
ਇਹ ਪੰਜ ਸੌ ਹੋਰ ਦਿਓ ਜੀ।
ਦੇ ਦਾਂਗੇ ਤੈਨੂੰ, ਦੇ ਦਾਂਗੇ, ਆ ਤਾਂ ਕਰ।
ਉਹ ਮੈਂ ਤਾਂ ਲੈ ਲੂ ਮੇਰੇ ਲਈ, ਮੈਂ ਕਾ ਛੱਡਦਾ, ਮੈਂ ਤਾਂ ਫਜ਼ਲ ਨੂੰ ਵੀ ਨਹੀਂ ਛੱਡਦਾ। ਪੰਜ ਸੌ ਕਿੰਨੇ ਹੋ ਗਏ ਜੀ? ਉਹ ਅਠਾਰਾਂ ਆ, ਸਾਢੇ ਅਠਾਰਾਂ।
ਸਾਢੇ ਅਠਾਰਾਂ। ਹੂੰ।
ਸੌ ਫਿਰ ਘਟ ਗਿਆ ਬਾਬਾ।
ਲੈ ਘਰ
ਠੀਕ ਆ, ਠੀਕ ਆ।
ਲੈ ਹੈਗਾ ਤੂੰ ਦੇ ਦੇ ਕਿ ਨਹੀਂ?
ਕੀ ਹੋ ਗਿਆ ਹੁਣ ਗੱਲਬਾਤ?
ਲੈ।
ਇਹ ਪੂਰੇ ਪੂਰੇ ਕਰ ਸੁਣੇ ਤੇ ਤੂੰ ਇੱਜ਼ਤ ਕਰ।
ਨਹੀਂ ਯਾਰ। ਮੈਂ ਇੱਜ਼ਤ ਕਰਦਾ ਮੈਂ।
ਸ਼ਾਬਾਸ਼, ਠੀਕ ਉਹੀ ਗੱਲ ਕਹੀ ਹੈ।
ਹਾਂ, ਬਸ।
ਲੈ ਲਿਖਿਆ ਵੀ ਤੇਰੀ ਇਹ ਕਰਾਊ। ਹੁਣ ਮੈਨੂੰ ਖੁਸ਼ ਹੋ ਕੇ ਪੈਸੇ ਖਾ ਦੀਆਂ ਮੈਨੇ
ਠੀਕ ਹੈ। <laughs>
ਆਉਣਾ
ਚਲੋ ਭਾਈ, ਤੈਨੂੰ ਵਾਧਾ ਕਰੇ, ਤੇਰੇ ਚੰਗੇ ਥਾਂ ਲੱਗਣ।
ਹੈ।